ਹਾਂਜੀ, ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ, ਠੀਕ ਠਾਕ ਹੋ? ਅੱਜ ਸਵੇਰੇ ਰੈਡੀ ਸੈਡੀ ਹੋਏ ਸੀ ਪਹਿਲਾਂ, ਫਿਰ ਸੋਚਿਆ ਕਿ ਮੌਸਮ ਬੜਾ ਸੋਹਣਾ ਆ, ਕਿਉਂ ਨਾ ਕਿਤੇ ਰਾਈਡ ਕਰਨ ਜਾਇਆ ਜਾਵੇ। ਫਿਰ ਆਪਾਂ ਕੀਤਾ ਚੇਂਜ ਤੇ ਲਿਆ ਰੱਬ ਦਾ ਨਾਂ, ਸਾਈਕਲ ਤੇ ਮਾਰਿਆ ਕੱਪੜਾ ਕੁਪੜਾ ਤੇ ਚੱਲ ਪਏ। ਅੱਜ ਸੋਚਿਆ ਕਿ ਬਾਬਾ ਦੀਪ ਸਿੰਘ ਜੀ ਦੀ ਪਾਵਨ ਧਰਤੀ ਗੁਰਦੁਆਰਾ ਟਾਹਲਾ ਸਾਹਿਬ ਨੂੰ ਦਰਸ਼ਨ ਕਰਨ ਜਾਂਦੇ ਹਾਂ। ਸੋ ਆਪਾਂ 4:30, 5 ਵਜੇ ਤਕਰੀਬਨ ਆਪਾਂ ਚੱਲ ਪਏ ਹੌਲੀ ਹੌਲੀ, ਤੇ ਨਾਲ ਦੇ ਨਾਲ ਹੀ ਆਪਾਂ ਸਾਈਕਲ ਦੇ ਉੱਤੇ ਲਾ ਲਈ ਗੁਰਬਾਣੀ। ਗੁਰਬਾਣੀ ਦਾ ਜਸ ਸੁਣਦੇ ਸੁਣਦੇ ਸੋਚਿਆ ਕਿ ਅੱਜ ਟਾਈਮ ਖੁੱਲ੍ਹਾ ਆ, ਪਹਿਲੋਂ ਫਿਰ ਆਪਾਂ ਸ਼੍ਰੀ ਤਰਨਤਾਰਨ ਦਰਬਾਰ ਸਾਹਿਬ ਪੰਜਵੇਂ ਪਾਤਸ਼ਾਹ ਦੀ ਧਰਤੀ ਤੇ ਜਾ ਕੇ ਦਰਸ਼ਨ ਕਰਕੇ ਆਈਏ। ਸੋ ਬੋਹੜੀ ਚੌਂਕ ਦੇ ਹੁੰਦੇ ਹੁੰਦੇ ਹੋਏ ਆਪਾਂ ਪਹੁੰਚ ਗਏ ਜੀ ਸ਼੍ਰੀ ਦਰਬਾਰ ਸਾਹਿਬ ਤਰਨਤਾਰਨ। ਇਹ ਤਰਨਤਾਰਨ ਸ਼ਹਿਰ ਦੇ ਵਿੱਚ ਸਥਿਤ ਹੈ ਪੰਜਵੇਂ ਪਾਤਸ਼ਾਹ ਦੀ ਧਰਤੀ ਸ਼੍ਰੀ ਦਰਬਾਰ ਸਾਹਿਬ ਤਰਨਤਾਰਨ। ਸੋ ਬੜਾ ਹੀ ਆਨੰਦ ਤੇ ਸਕੂਨ ਆਇਆ। ਇਹ ਜਗ੍ਹਾ ਬੜੀ ਹੀ ਪਵਿੱਤਰ ਤੇ ਆਸਥਾ ਵਾਲੀ ਹੈ। ਇੱਥੇ ਦੂਰੋਂ ਦੂਰੋਂ ਸ਼ਰਧਾਲੂ ਜਿਹੜੇ ਆ ਦਰਸ਼ਨ ਕਰਨ ਆਉਂਦੇ ਨੇ। ਆਪਾਂ ਇੱਥੇ ਮੱਥਾ ਟੇਕ ਕੇ, ਲਿਆ ਵਾਹਿਗੁਰੂ ਦਾ ਨਾਂ, ਅਰਦਾਸ ਬੇਨਤੀ ਕਰਕੇ ਫਿਰ ਆਪਾਂ ਅੱਗੇ ਪਾਇਆ ਚਾਲਾ। ਤੇ ਚਾਲਾ ਪਾ ਕੇ ਜਦੋਂ ਆਪਾਂ ਤਰਨਤਾਰਨ ਸ਼ਹਿਰ ਦੀ ਗੁਜ਼ਰ ਰਹੇ ਸੀ, ਫਿਰ ਦੇਖਿਆ ਅੱਗੇ ਬੋਰਡ ਲਿਖਿਆ ਸੀ ਗੁਰਦੁਆਰਾ ਲਕੀਰ ਸਾਹਿਬ। ਕਿਉਂ ਨਾ ਸੋਚਿਆ ਕਿ ਲਕੀਰ ਸਾਹਿਬ ਵੀ ਦਰਸ਼ਨ ਕਰਨ ਜਾਈਏ, ਕਿਉਂਕਿ ਸਮਾਂ ਬਹੁਤ ਖੁੱਲ੍ਹਾ ਸੀਗਾ। ਫਿਰ ਆਪਾਂ ਪਾਇਆ ਗੁਰਦੁਆਰੇ ਆਲ ਸਾਹਿਬ ਨੂੰ ਸਾਈਕਲ। ਤੇ ਇਹ ਮੈਂ ਦੱਸ ਦੇਵਾਂ ਤੁਹਾਨੂੰ ਕਿ ਇਹ ਉਹ ਲਕੀਰ ਸਾਹਿਬ ਹੈ, ਜਦੋਂ 1757 ਦੀ ਘੋਰ ਬੇਅਦਬੀ ਦੀ ਖਬਰ ਸੁਣ ਕੇ ਜਦੋਂ ਪਤਾ ਲੱਗਾ ਬਾਬਾ ਦੀਪ ਸਿੰਘ ਜੀ ਨੂੰ ਕਿ ਹਰਿਮੰਦਰ ਸਾਹਿਬ ਦਾ ਜਿਹੜਾ ਪਾਵਨ ਪਵਿੱਤਰ ਸਰੋਵਰ ਹੈ, ਉਹ ਪੂਰ ਦਿੱਤਾ ਗਿਆ ਹੈ, ਉਹ ਮੁਕਤਸਰ ਸਾਹਿਬ ਦੀ ਧਰਤੀ ਤੋਂ ਅਰਦਾਸ ਬੇਨਤੀ ਕਰਕੇ ਇਸ ਸਥਾਨ ਤੇ ਰੁਕੇ ਤੇ ਇਸ ਸਥਾਨ ਤੇ ਬਾਬਾ ਦੀਪ ਸਿੰਘ ਜੀ ਨੇ ਇੱਕ ਆਪਣੇ 18 ਸੇਰ ਦੇ ਖੰਡੇ ਦੇ ਨਾਲ ਲਕੀਰ ਖਿੱਚੀ ਤੇ ਬਚਨ ਕੀਤਾ, "ਜਿਉ ਤਉ ਪ੍ਰੇਮ ਖੇਲਣ ਕਾ ਚਾਉ, ਸਿਰ ਧਰ ਤਲੀ ਗਲੀ ਮੇਰੀ ਆਓ।" ਵੀ ਜਿਨ੍ਹਾਂ ਨੇ ਮੇਰੇ ਨਾਲ ਅੱਗੇ ਵਧਣਾ ਹੈ ਮੈਦਾਨੇ ਜੰਗ ਵਿੱਚ, ਉਹ ਮੇਰੇ ਨਾਲ ਇਸ ਲਕੀਰ ਨੂੰ ਪਾਰ ਕਰਕੇ ਆ ਜਾਓ। ਜਿਨ੍ਹਾਂ ਨੂੰ ਆਪਣੇ ਘਰ ਪਿਆਰੇ ਨੇ, ਜਿਨ੍ਹਾਂ ਆਪਾਂ ਨੂੰ ਸਰੀਰ ਪਿਆਰਾ ਹੈ, ਉਹ ਇੱਥੋਂ ਪਿੱਛੇ ਮੁੜ ਜਾਓ। ਸੋ ਸਾਰੇ ਹੀ ਜਿਹੜੇ ਸਿੰਘ ਸੀਗੇ, ਉਹ ਬਾਬਾ ਜੀ ਦੀਪ ਸਿੰਘ ਜੀ ਨਾਲ ਰਣ ਵਿੱਚ ਜੂਝਣ ਲਈ ਤਿਆਰ ਹੋ ਗਏ। ਹਜੇ ਪਤਾ ਵੀ ਸੀ ਕਿ ਮੌਤ ਜਿਹੜੀ ਅੱਗੇ ਅਟੱਲ ਹੈ, ਮੌਤ ਜਿਹੜੀ ਤੈਅ ਹੈ। ਸੋ ਇਹ ਪਾਵਨ ਸਥਾਨ ਹੈ ਬਾਬਾ ਦੀਪ ਸਿੰਘ ਦਾ। ਇੱਥੇ ਹਰ ਐਤਵਾਰ ਵੀ ਚੁਪਹਿਰਾ ਸਾਹਿਬ ਦਾ ਪਾਠ ਕੀਤਾ ਜਾਂਦਾ ਹੈ। ਦੂਰੋਂ ਦੁਰਾਡੋਂ ਜਿਹੜੀ ਸੰਗਤ ਆਣ ਕੇ ਦਰਸ਼ਨ ਕਰਦੀ ਹੈ। ਸੋ ਬੜਾ ਹੀ ਆਨੰਦ ਤੇ ਸਕੂਨ ਇੱਥੇ ਵੀ ਇਸ ਜਗ੍ਹਾ ਤੇ ਵੀ ਮਿਲਿਆ। ਇਸ ਤੋਂ ਬਾਅਦ ਜੀ ਆਪਾਂ ਚੱਲਦੇ ਚੱਲਦੇ ਰਸਤੇ ਵਿੱਚ ਜਿਹੜੀ ਬਾਬਾ ਨੋਹ ਸਿੰਘ ਦੀ ਸਮਾਧ ਹੈ ਚੱਬਾ, ਉੱਥੇ ਪਹੁੰਚੇ। ਇਹ ਇੱਕ ਅੰਮ੍ਰਿਤਸਰ ਦਾ ਫਾਟਕ ਵੀ ਕਹਿ ਸਕਦੇ ਹਾਂ, ਕਿਉਂਕਿ ਜੋ ਵੀ ਸਿੱਖ ਜਿਹੜਾ ਹੈ, ਜੋ ਵੀ ਸ਼ਰਧਾਲੂ ਜਿਹੜੇ ਅੰਮ੍ਰਿਤਸਰ ਨੂੰ ਜਾਂਦੇ ਨੇ, ਇੱਥੇ ਆਪਣੀ ਗੱਡੀ ਰੋਕ ਕੇ ਨਤਮਸਤਕ ਹੋ ਕੇ ਜਾਂਦੇ ਨੇ। ਬੜੀ ਪਾਵਨ ਤੇ ਪਵਿੱਤਰ ਇਹ ਜਗ੍ਹਾ ਹੈ। ਇੱਥੇ ਬਾਬਾ ਨੋਹ ਸਿੰਘ ਜੀ ਨੇ ਬਚਨ ਕੀਤਾ ਸੀ ਜਾਂਦੇ ਜਾਂਦੇ ਬਾਬਾ ਦੀਪ ਸਿੰਘ ਨੂੰ, ਜਦੋਂ ਜੰਗ ਚੱਲ ਰਿਹਾ ਸੀਗਾ, ਕਹਿੰਦੇ ਸੀਗੇ, "ਤੁਸੀਂ ਅੱਗੇ ਜਾਓ, ਮੈਂ ਇੱਥੇ ਆਪ ਰੁਕਦਾ, ਇੱਥੇ ਕੋਈ ਵੀ ਜਿਹੜਾ ਦੁਸ਼ਮਣ ਹੈ ਉਹ ਅੱਗੇ ਨਹੀਂ ਜਾਣ ਦਊਂਗਾ।" ਬਾਬਾ ਜੀ ਨੇ ਇੱਥੇ ਆਪ ਸ਼ਹੀਦੀ ਪ੍ਰਾਪਤ ਕੀਤੀ ਜੰਗ ਦੇ ਮੈਦਾਨ ਦੇ ਵਿੱਚ। ਸੋ ਫਿਰ ਆਪਾਂ ਪਹੁੰਚ ਗਏ ਜੀ ਟਾਹਲਾ ਸਾਹਿਬ ਗੁਰਦੁਆਰਾ ਦਰਸ਼ਨ ਕਰਨ, ਜਿੱਥੇ ਆਪਾਂ ਅੱਜ ਦਾ ਸੋਚਿਆ ਸੀ। ਇਹ ਉਹ ਟਾਹਲਾ ਸਾਹਿਬ ਹੈ ਜਿੱਥੇ ਬਾਬਾ ਦੀਪ ਸਿੰਘ ਜੀ ਨੇ ਦੁਸ਼ਮਣ ਦੇ ਨਾਲ ਲੋਹਾ ਲੈਂਦਿਆਂ ਆਪਣਾ ਜਿਹੜਾ ਸੀਸ ਸੀ ਉਹ ਧੜ ਨਾਲੋਂ ਵੱਖ ਹੋ ਗਿਆ ਤੇ ਸੀਸ ਨੂੰ ਤਲੀ ਤੇ ਟਿਕਾ ਕੇ ਅੱਗੇ ਜਿਹੜੇ ਵਧੇ ਸੀਗੇ। ਇਹ ਉਹ ਸਥਾਨ ਪਾਵਨ ਸਥਾਨ ਹੈ। ਫਿਰ ਸੋਚਿਆ ਕਿ ਆਪਾਂ ਚਲੋ ਬਾਬਾ ਨੋਜ ਸਿੰਘ ਦੀ ਸਮਾਧ ਤੇ ਵਾਪਸੀ ਆਉਂਦਿਆਂ ਇੱਕ ਪ੍ਰਸ਼ਾਦਾ ਪਾਣੀ ਵੀ ਛਕ ਕੇ ਚੱਲਦੇ ਹਾਂ ਤੇ ਇੱਕ ਬਾਬਾ ਜੋਗਾ ਸਿੰਘ ਜੀ ਜੋ ਉੱਥੇ ਸੇਵਾ ਕਰ ਰਹੇ, ਇਹਨਾਂ ਦੇ ਦਰਸ਼ਨ ਕਰਨ ਚੱਲਦੇ ਹਾਂ। ਸੋ ਅੱਜ ਦਾ ਇਹ ਸਫ਼ਰ ਜਿਹੜਾ ਸੀ ਬੜਾ ਆਨੰਦ ਤੇ ਬੜਾ ਸਕੂਨ ਵਾਲਾ ਸੀਗਾ। ਵਾਪਸੀ ਤੇ ਫਿਰ ਆਪਣੇ ਜਿਹੜਾ ਨਗਰ ਦਾ ਗੁਰਦੁਆਰਾ ਸੀ, ਉੱਥੇ ਆਣ ਕੇ ਅਰਦਾਸ, ਬੇਨਤੀ, ਸ਼ੁਕਰਾਨੇ ਦੀ ਕੀਤੀ। ਵਾਹਿਗੁਰੂ ਅੱਗੇ ਹੱਥ ਜੋੜ ਕੇ ਬੇਨਤੀ ਕੀਤੀ ਕਿ ਜਿਹੜਾ ਦਿਨ ਹੈ ਤੇਰੇ ਭਾਣੇ 'ਚ ਬਤੀਤ ਹੋਇਆ, ਰਾਤ ਵੀ ਤੇਰੇ ਭਾਣੇ 'ਚ ਬਤੀਤ ਹੋਵੇ। ਸੋ ਅੱਜ ਦਾ ਜਿਹੜਾ ਮੇਰਾ ਵਲੌਗ ਸੀ, ਜੋ ਅੱਜ ਦੀ ਮੇਰੀ ਜਿਹੜੀ ਰਾਈਡ ਇੰਨੀ ਸੀਗੀ। ਸੋ ਮੈਂ ਅੱਗੇ ਤੋਂ ਵੀ ਵਧੀਆ ਤੋਂ ਵਧੀਆ ਜਿਹੜਾ ਰਾਈਡ ਆ, ਜੋ ਵਧੀਆ ਤੋਂ ਵਧੀਆ ਵਲੌਗ ਜਿਹੜਾ ਮੈਂ ਤੁਹਾਡੇ ਅੱਗੇ ਪੇਸ਼ ਕਰਦਾ ਰਹੂੰਗਾ। ਤਦ ਤੱਕ ਲਈ ਲਾਈਕ ਤੇ ਸ਼ੇਅਰ ਕਰਨਾ ਨਾ ਭੁੱਲਿਓ। ਜਿਉਂਦੇ ਵਸਦੇ ਰਹੋ, ਰੱਬ ਰਾਖਾ।